ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨ ਹੀ ਤਾਜ਼ੀਆਂ ਸੂਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਆ। ਤੇ ਕਰੋ ਚੈੱਕ, ਲੇਵੇ ਲੂਵੇ ਬਹੁਤ ਹੀ ਚੰਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਸੁਣਾਓ, ਠੀਕ ਠਾਕ ਜੀ?
ਵਧੀਆ ਤੇ ਜੱਗੇ ਵੀਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਚੱਲ, ਹਾਂ ਸਭ ਚੜ੍ਹਦੀ ਕਲਾ ਵੀਰ ਜੱਗੇ, ਚੜ੍ਹਦੀ ਕਲਾ।
ਤੇ ਕਿਵੇਂ ਵੀਡੀਓ ਦਾ ਬਾਈ ਪਿਛਲੀ ਦਾ?
ਵੀਡੀਓ ਜੱਗੇ ਵੀਰ ਮੇਰਾ ਸਾਰਾ ਇੱਕ ਘੰਟੇ ਮਸਾਂ ਲੱਗਦਾ ਆਪਣਾ, ਘੰਟੇ ਦੇ ਵਿੱਚ ਵਿੱਚ ਮਾਲ ਸਾਰਾ ਵਿਕ ਜਾਂਦਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹੁਣ ਤੁਹਾਡੇ ਸਾਹਮਣੇ, ਹਾਂ ਚੰਗਾ ਹੁੰਦਾ।
ਮਾਲ ਵੀ ਚੰਗਾ ਹੁੰਦਾ ਨਾ?
ਹੁਣ ਤੁਹਾਡੇ ਸਾਹਮਣੇ ਵੇਖ ਲਓ, ਦੋ ਮੱਝਾਂ ਹੁਣੇ ਲੱਦ ਕੇ ਤੁਹਾਡੇ ਸਾਹਮਣੇ ਖੜੀਆਂ ਵੀਰ ਹੁਣ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਆ।
ਹਾਂ ਉਹਦਾ ਪੰਜਾਂ ਮੱਝਾਂ ਦੇ, ਹਾਂ ਪੰਜ ਪਾਉਣੀਆਂ ਸੀ, ਦੋ ਹੁਣੇ ਵੇਚਣ ਵਾਲਾ ਵੀਰ ਲੈ ਗਿਆ।
ਆਹ ਪੰਜ ਕਿਹਾ ਸੀ ਤੁਸੀਂ ਪਾਉਣੀਆਂ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨਗੀਨੇ ਲੈਣ ਦੇ ਫਿਰ। ਹਾਂ,
ਆ ਨਗੀਨੇ ਨਗੀਨੇ ਜੱਗੇ ਵੀਰ, ਨਗੀਨੇ ਪੈਣ ਡਏ ਆ।
ਸਹੀ ਗੱਲ ਹੈ।
ਹਾਂਜੀ ਹਾਂਜੀ
ਲਓ ਬਾਈ ਜੀ, ਇੱਧਰੋਂ ਕਰੋ ਚੈੱਕ ਤੁਸੀਂ, ਪੰਡਾਂ ਪਾਈਆਂ ਕਰਮ ਵਾਲੀ ਤੇ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਇੱਕ ਵਾਰ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਵੀਰ ਜੀ।
9145 94925।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ।
ਬਾਈ ਆ ਦੱਸੀਆਂ ਝੋਟੀ ਦੇ ਬਾਰੇ ਹੁਣ ਫਿਰ।
ਇਹ ਜੱਗੇ ਵੀਰ ਪਹਿਲਾ ਸੂਆ ਸੂਈ ਆ, ਪਲੂਣ ਝੋਟੀ ਹੈ ਜੀ, ਚਾਰ ਦੰਦ ਮੂੰਹ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ।
ਇਹ ਵੀ ਉੱਧਰੋਂ ਮੰਗਾਈ ਫਿਰ?
ਇਹ ਵੀ ਉਧਰੋਂ ਹਰਿਆਣੇ ਜੇ ਆਈਆਂ ਹੀ ਆ। ਹਰ ਵੀ ਦੂਜਾ ਜੱਗੇ ਵੀ ਲੋਕੀ ਆਪਾਂ ਉਧਰੋਂ ਲਿਆਉਣ ਡਿਆ ਤੇ ਲੋਕੀ ਵੀਰ ਆਪਣੇ ਵੀਰ ਭਰਾ ਉਧਰ ਖੰਡ ਆ।
ਠੀਕ ਹੈ, ਠੀਕ। ਅੱਛਾ, ਤੁਹਾਡੇ ਕੋਲੋਂ।
ਉਹ ਜਿਹੜਾ ਮਾਲ ਹੈ ਨਾ ਝੋਟੀਆਂ, ਉਹ ਉਧਰ ਹੀ ਗਈਆਂ ਆਪਣੀਆਂ।
ਹਾਂਜੀ, ਠੀਕ ਹੈ, ਠੀਕ ਹੈ। ਇਹ ਵੀ ਚੱਲ ਗਾਹਕ ਲੱਗ ਜਾਂਦਾ ਨਾ ਪੱਕਾ, ਨਾਲੇ ਵਪਾਰ ਜਿਹਾ ਹੋ ਜਾਂਦਾ।
ਹਾਂਜੀ ਹਾਂਜੀ। ਹਾਂ ਗਾਹਕ ਲੱਗ ਜਾਂਦਾ ਜੱਗੇ ਵੀ। ਹਾਂਜੀ ਹਾਂਜੀ।
ਤੇ ਬਾਈ ਕਿੰਨਾ ਦੁੱਧ ਇਹਦੇ ਕੋਲ ਇਸ ਟਾਈਮ?
ਜੱਗੇ ਵੀ ਜਿਹੜਾ ਟਾਈਮ ਦੁੱਧ ਮਿਲਣਾ ਨਾ ਕੰਡੇ ਤੇ ਚਾੜ ਕੇ, ਇਹ ਟਾਈਮ ਇਹਦਾ 16 ਕਿਲੋ ਦੁੱਧ ਜੀ ਪਹਿਲਾਂ ਥੱਲੇ, ਅਜੇ ਮੈਲਾ ਮਾਰਨ ਡਈ ਜੇ ਝੋਟੀ।
ਹਾਂਜੀ, ਪਹਿਲਾਂ ਥੱਲੇ। ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ? ਅੱਛਾ ਅੱਛਾ, ਠੀਕ।
ਹਾਂਜੀ ਹਾਂਜੀ।
ਜਵਾਕ ਹੀ ਹੈਗਾ ਪਿੱਛੇ ਤੇ।
ਜਵਾਬ ਮਗਰ ਕੱਟੀ ਆ ਜੱਗੇ ਵੀਰ, ਆ ਕੱਟੀ ਆ।
ਲਓ ਬਾਈ ਜੀ, ਫੀਮੇਲ ਕਾਫ ਜੀ ਇਹਦੇ ਪਿੱਛੇ।
ਹਾਂਜੀ।
ਤੇ ਬਾਈ ਖੋਲੋ ਫਿਰ, ਖੋਲ ਕੇ ਵਿਖਾਈਏ ਇਹਨੂੰ।
ਲਓ ਵੀਰ ਜੀ,
ਲਓ ਬਾਈ ਜੀ, ਪਿਓਰ ਮੋਹਰਾ ਨਸਲ ਦੀ ਤੇ ਹਰਿਆਣੇ ਦੀ ਝੋਟੀ ਆ। ਤੇ ਨਾੜਾਂ ਨੂੜਾਂ ਚੱਡੇ ਤੇ ਆਪਾਂ ਦਿਖਾਉਂਦੇ ਬਹੁਤ ਜ਼ਿਆਦਾ ਚੰਗੀਆਂ, ਤੇ ਕੱਦ ਕਾਠ ਵੀ ਬਹੁਤ ਜ਼ਿਆਦਾ ਤਗੜਾ ਵਾ। ਤੇ ਬਾਕੀ ਹੁਣ ਆਪਾਂ ਖੋਲ ਕੇ ਵਿਖਾਉਂਦੇ ਆ ਤੁਹਾਨੂੰ।
ਲਓ ਵੀਰ ਜੀ।
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ, ਤੇ ਨਿੱਕਾ ਨਿੱਕਾ ਜਿਹਾ ਸਿੰਗ ਆ, ਪਿਓਰ ਮੋਹਰਾ ਨਸਲ ਦੀ, ਤੇ ਹੈ ਵੀ ਜੈਡ ਬਲੈਕ ਆ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਥਣ ਭਾਂਡਾ, ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਥਣ ਲੱਗਾ ਵਾ। ਲਓ ਬਾਈ ਜੀ, ਕਰਮ ਵਾਲੀ ਨੇ ਪੰਡਾਂ ਪਾਈਆਂ। ਤੇ ਬਾਈ ਫਿਰ ਕਿੰਨੇ ਕੁ ਵਜੇ ਸਵੇਰੇ ਚਵਾਈ ਕੀਤੀ ਇਹਦੀ?
ਚਵਾਈ ਜੱਗੇ ਵੀਰ ਇਹਦੀ ਹੋਈ ਆ 7 7।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਬਾਈ, ਸੁਬਾਹ ਸਵੇਰੇ 7 ਵਜੇ ਦੀ ਹੋਈ ਹੈ ਚਵਾਈ, ਤੇ ਅਜੇ ਵੀ ਟਾਈਮ ਪਿਆ ਵਾ ਕਾਫੀ ਚਵਾਈ ਦੇ ਵਿੱਚ।
ਹਾਂਜੀ ਹਾਂਜੀ। ਟਾਈਮ ਪਿਆ, ਸ਼ਾਮਾਂ ਨੂੰ ਤਾਂ ਇਹਨੇ ਪੂਰੀ ਬਣ ਜਾਣਾ ਤੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਤੇ ਲਾਗੇ ਤੋਂ ਆਪਾਂ ਜ਼ਰੂਰ ਦਿਖਾਉਂਦੇ ਹਾਂ, ਨਾੜਾਂ ਨੂੜਾਂ ਚੱਡੇ ਤੇ ਬਹੁਤ ਜ਼ਿਆਦਾ ਚੰਗੀਆਂ ਆ ਗਈਆਂ।
ਇਹ ਕਿੰਨਾ ਕੁ ਭਰੂਗੀ ਦੁੱਧ ਬਾਈ ਇਹ?
ਜੱਗੇ ਵੀਰ, ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਕੋਈ ਸੇਵਾ ਵਾਲਾ ਲੈ ਜੇ ਨਾ, ਐ ਟਾਈਮ ਪਹਿਲੇ ਸੂਏ 18 ਕਿਲੋ, 2 ਕਿਲੋ ਦੁੱਧ ਹੋਰ ਵਾਜੂ, 18 ਕਿਲੋ ਦੁੱਧ ਕਰ ਜੂਗੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਕਰੋ ਲਾਗੇ ਤੋਂ ਚੈੱਕ। ਬਹਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਨੇ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ।
ਤੇ ਪਰੇ ਨੂੰ ਬਾਈ ਮਾੜਾ ਜਿਹਾ ਕਰੋ। ਲਓ ਬਾਈ, ਜਾਲ ਹੀ ਪਿੱਛੇ ਪਿਆ ਜੇ।
ਵਿਛਾ ਜਾਲ ਹੀ ਜਾਲ ਹੀ ਦੇ।
ਤੇ 18 ਲੀਟਰ ਜਿਹੜਾ ਦੁੱਧ ਭਰੂਗੀ।
ਆ ਫੁਲਕਾਰੀ ਲਾ ਕੇ ਵੀ ਦਿਖਾ ਦਿੰਨੇ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਕਰੋ ਪਿੱਠ ਪੁੜੇ ਲਓ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਕੱਦ ਵਜਨ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ।
ਆ ਵੇਖੋ। ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਜੱਗੇ ਵੀਰ, ਇਹਨਾਂ ਦਾ ਕੋਈ ਮੁੱਲ ਦੇ ਨਹੀਂ ਸਕਦਾ।
ਹਾਂਜੀ।
ਹਾਂਜੀ ਹਾਂਜੀ। ਅਜੇ ਪਲੂਣ ਝੋਟੀ ਆ, ਚਾਰ ਦੰਦ ਅਜੇ।
ਅੱਛਾ ਜੀ।
ਜੇ ਜਵਾਨ ਵੀ ਹੋਈ ਹੋਊਗੀ, ਇਹ ਦੂਰੋਂ ਭਰਾ ਨੇੜੇ ਹੋਊ ਤਾਂ ਵੀ ਕਿਰਾਇਆ ਦਵਾਂਗੇ, ਜੇ ਜਵਾਨ ਨਾ ਹੋਈ ਹੋਊ। ਚਾਰ ਦੰਦ ਜੇ।
ਠੀਕ ਹੈ, ਠੀਕ। ਲਓ ਬਾਈ, ਪਿਓਰ ਚਾਰ ਦੰਦ ਜੇ।
ਹਾਂਜੀ ਹਾਂਜੀ ਹਾਂਜੀ
ਤੇ ਨਗੀਨੇ ਹੀ ਬਾਈ ਲਈ ਜਾਂਦਾ ਕੱਢ ਕੇ। ਤੇ ਬਾਈ ਮੁੱਲ ਫਿਰ ਦੱਸੀਏ ਇਹਦਾ ਕਿੰਨਾ ਕੁ ਕਰਨਾ?
ਹਾਂਜੀ। ਮੁੱਲ ਦੇ ਜੱਗੇ ਵੀਰ ਇਹਦਾ ਭਾਵੇਂ 2 ਕਰਾ ਲਓ, ਭਾਵੇਂ 180 ਕਰਾ ਲਓ, ਇਹ ਇੱਕ 60 ਦੀ ਦੇ ਦਈਏ।
ਅੱਛਾ ਜੀ। ਅੱਛਾ ਜੀ। ਕਰੀਏ ਮਾਨਤਾਨ?
ਕਰਾ ਲਓ ਜੱਗੇ ਵੀਰ ਜਿਹੜਾ ਕਰਾਉਣਾ।
ਤੇ ਦੱਸ ਦੋ ਆਪ ਹੀ, ਪੰਜ ਛੱਡ ਦਈਏ?
ਪੰਜ ਨਾ ਜੱਗੇ ਵੀਰ ਛੱਡੀਏ।
ਹੂੰ।
ਹਾਂ ਨਾ ਜਿਹੜੀ ਦੇਣੀ ਨਾ, 1,45,000 ਦੀ ਦੇਣੀ ਆ।
ਅੱਛਾ ਜੀ। 45 ਦੀ?
ਹਾਂ ਹਾਂ ਨਾ ਹੀ ਆ ਜੱਗੇ ਵੀਰ। ਝੋਟੀ ਮੰਨ ਲਓ ਵੀ ਚਾਰ, ਮੰਨ ਲਓ ਚਾਰ ਦੰਦ ਆ, 15 16 ਕੇ 16 ਕਿਲੋ ਦੁੱਧ ਆ ਝੋਟੀ ਥੱਲੇ।
ਅੱਛਾ ਜੀ।
ਇਹ ਸ਼ਾਮੀ ਬਹਾਨੀ ਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, 1,45,000 ਦੀ।
ਹਾਂਜੀ ਹਾਂਜੀ
ਤੇ ਬਾਕੀ ਚਲੋ ਬਾਈ ਮੌਕੇ ਤੇ ਛੋਟ ਛੱਪਾ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ। ਥੋੜਾ ਬਹੁਤਾ ਜੱਗੇ ਵੀਰ ਹੋਣਾ। ਹਾਂ ਹਾਂ, ਤੁਹਾਨੂੰ ਪਤਾ ਜਿਹੜੀ ਸ਼ੈ ਚੰਗੀ, ਰੁਪਈਏ ਵੀ ਚੰਗੇ ਲਾ ਕੇ ਆਉਂਦੇ ਆ।
ਠੀਕ ਹੈ ਜੀ। ਲਓ ਬਾਈ ਜੀ, ਇਹ ਤਾਂ ਗੱਲ ਸਹੀ ਆ।
ਹਾਂ, ਦੂਜੇ ਸੂਏ ਦੀ ਝੋਟੀ ਜੱਗੇ ਵੀਰ 2.5 ਦੀ ਹੋਣੀ ਆ।
ਲਓ ਬਾਈ ਜੀ, ਕਰੋ ਚੈੱਕ ਕੱਦ ਕਾਠ। ਅੱਛਾ ਜੀ।
ਹਾਂ, ਪੂਰੀ ਗਾਰੰਟੀ ਨਾਲ ਭਾਵੇਂ ਜਿੱਥੇ ਮਰਜ਼ੀ ਕੋਈ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਬਾਈ, ਆ ਜਾਓ ਦੂਜੇ ਨੰਬਰ ਤੇ। ਬਾਈ ਆਹ ਦੱਸਿਓ ਮੈਂ ਬਾਰੇ।
ਇਹ ਤਾਜੀ ਜੱਗੇ ਵੀਰ ਮੱਝ ਸੂਈ ਆ, ਮੈਲਾ ਮਾਰਨ ਡਈ ਜੇ।
ਅੱਛਾ ਜੀ।
ਜੇ ਕਿਸੇ ਦੇ ਘਰ ਜਾ ਕੇ ਮੈਲਾ ਨਾ ਮਾਰੇ ਤਾਂ ਵੀ ਗਾਰੰਟੀ ਜੇ।
ਅੱਛਾ ਜੀ।
ਠੀਕ ਆ। ਐ ਟਾਈਮ ਇਹਦੇ ਥੱਲੇ ਬੋਲਾ ਜਾਂ ਲਾ ਲੇ ਜਾਂ ਦੁੱਧ ਲਾ ਲੇ, 12 13 ਕਿਲੋ ਦੇ ਵਿਚਕਾਰ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂ, ਸੂਆ ਯਾਰ ਕਿ ਤੀਸਰਾ ਸੂਈ ਆ।
ਕਿੰਨਵਾਂ ਸੂਆ ਸੂਈ ਹੈ?
ਇਹ ਗੱਬਣ ਝੋਟੀ ਲਿਆਂਦੀ ਵੀਰ ਹੋਣਾ ਗੰਗਾ ਨਗਰ ਤੋਂ।
ਅੱਛਾ ਜੀ।
ਇਹ ਤੁਹਾਨੂੰ ਪਤਾ ਥੋੜਾ ਰੌਲਾ ਜਿਹਾ ਜਿਹੜਾ ਪਿਆ ਨਾ, ਇਹ ਬਾਰਡਰ ਨਹੀਂ ਉਹ ਘਰ, ਤੁਹਾਨੂੰ ਪਤਾ ਜਦੋਂ ਲੋਕੀ ਚੜ੍ਹ ਚੁੜ ਗਏ, ਪਸ਼ੂ ਛੱਡ ਗਏ, ਤੇ ਫਿਰ ਕਿਨੇ ਧਿਆਨ ਜਿਹਾ ਨਹੀਂ ਉਹ ਜਿਹਾ ਜੱਗੇ ਵੀਰ ਦਿੱਤਾ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਕੋਈ ਡਾਕਟਰ ਲੈ ਆਵੇ, ਭਾਵੇਂ ਚੈੱਕ ਕਰਕੇ ਲੈ, ਤਾਂ ਵੀ ਮੈਲਾ ਮਾਰਨ ਡਈ ਹੋਊਗੀ।
ਅੱਛਾ ਜੀ।
ਦੁੱਧ ਜੱਗੇ ਵੀਰ ਜਿਹੜੇ ਹਿਸਾਬ ਨਾਲ ਵੀ ਉਹਨਾਂ ਨੇ ਦੱਸਿਆ ਘਰ ਪਿੱਛੇ ਮਾਲਕਾਂ ਨੇ, ਉਹਦੇ ਵੀ 18 19 ਕਿਲੋ ਦੁੱਧ ਦਿੰਦੀ ਆ। ਜੇ ਕੋਈ ਸਾਂਭ ਵਾਲਾ ਲੈ ਗਿਆ ਫਿਰ 17 18 ਕਿਲੋ ਦੇ ਦੂ।
ਅੱਛਾ ਜੀ।
ਆ ਟਾਈਮ 13 ਕਿਲੋ ਦੁੱਧ ਪੱਕਾ ਤੇ ਰੈਡੀ ਤਿਆਰ ਜੇ।
ਠੀਕ ਹੈ, ਠੀਕ ਹੈ ਜੀ।
ਹਾਂ
ਤੇ ਖੋਲੋ ਬਾਈ ਜੀ ਇਹਨੂੰ ਫਿਰ ਖੋਲ ਕੇ ਵਿਖਾਈਏ। ਲਓ ਵੀ ਇਹ ਵੀ ਕੱਦ ਕਾਠ ਦੀ ਬਹੁਤ ਹੀ ਜ਼ਿਆਦਾ ਚੰਗੀ ਹੈ ਤੇ ਸੂਆ ਤੀਸਰਾ ਸੂਈ ਆ। ਤੇ ਇਸ ਤਰ੍ਹਾਂ ਜਿਹੜਾ ਮੌਕੇ ਦੇ 13 ਲੀਟਰ ਜਿਹੜਾ ਦੁੱਧ ਇਹਦੇ ਕੋਲ ਹਾਜ਼ਰ ਆ।
ਕੀ ਹਾਲ ਭਲਵਾਨ ਜੀ?
ਤੇ ਥਣ ਭਾਂਡਾ ਇਹਦਾ ਵੀ ਬਹੁਤ ਹੀ ਚੰਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਇਹਦੇ ਵੀ। ਤੇ 17 18 ਲੀਟਰ ਵਾਲੀ ਝੋਟੀ ਆ।
ਜੱਗੇ ਵੀਰ ਕੱਦ ਵੇਖੋ ਕਿੱਡਾ ਤਗੜਾ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਸਿੰਗਾਂ ਤੋਂ ਥੋੜੀ ਜਿਹੀ ਮੰਨ ਲਾ ਉਧਰ ਦੀ ਨਸਲ ਆ ਇਹ, ਤਾਂ ਕਰਕੇ ਸਿੰਗ ਵੱਡੇ।
ਅੱਛਾ ਜੀ।
ਮੈਂ ਪੁੱਛਿਆ ਜਾਂਦੇ ਇਹ ਨਸਲ ਆ, ਤਾਂ ਸਿੰਗ ਵੱਡੇ ਆ।
ਠੀਕ ਹੈ, ਠੀਕ ਹੈ ਜੀ।
ਪੇਟ ਪੁੱਠਾ ਵੇਖੋ ਕਿੱਡੀ ਲੰਮੀ ਬੇਲ ਦੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਤੇ ਪਿੱਠ ਪੁੜੀ ਵੱਲੋਂ ਵੀ ਚੰਗੀ ਹੈ ਤੇ ਵੇਲ ਵੂਲ ਬਹੁਤ ਹੀ ਜ਼ਿਆਦਾ ਲੰਮੀ ਆ।
ਹਾਂ
ਤੇ ਬਾਈ ਇਹਦਾ ਜਵਾਕ ਫਿਰ?
ਜਵਾਕ ਇਹਦਾ ਜੱਗੇ ਵੀ ਤੁਹਾਨੂੰ ਦੱਸਿਆ ਵੀ ਜਵਾਕ ਇਹਦਾ ਕੱਟਾ ਸੀ ਮਗਰ, ਤੇ ਉਹ ਜਿਹੜਾ ਰੌਲਾ ਜਿਹਾ ਪਿਆ, ਮੁੜ ਕੇ ਧਿਆਨ ਨਹੀਂ ਦਿੱਤਾ ਘਰ ਵਾਲਿਆਂ ਨੇ।
ਅੱਛਾ ਜੀ।
ਉਹ ਸਾਰੇ ਤਾਂ ਆਪੋ ਆਪਣੀ ਜਾਨਾਂ ਬਚਾਉਂਦੇ ਰਹੇ ਤੇ ਪਸ਼ੂਆਂ ਦਾ ਧਿਆਨ ਨਹੀਂ ਦਿੱਤਾ, ਤਾਂ ਕਰਕੇ ਬੱਚਾ ਦਾ ਮਰ ਗਿਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਮੈਲਾ ਮਾਰਨ ਡਈ, ਇਹਦੀ ਗਰੰਟੀ ਦਵਾਂਗੇ ਜੱਗੇ ਵੀਰ।
ਅੱਛਾ ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਹੈ।
ਆਪਾਂ ਝੂਠ ਮਾਰ ਕੇ ਨਾ ਡੰਗਰ ਕਿਸੇ ਨੂੰ ਲਿਆ ਤੇ ਨਾ ਆਪਾਂ ਦਿੱਤਾ। ਤੁਹਾਨੂੰ ਪਤਾ ਹੀ ਆ, ਰੋਜ਼ ਵੀਡੀਓ ਪੈਣ ਡਈ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਬਾਈ ਜੀ, ਇੱਧਰ ਦਿਖਾਇਓ ਚੱਡਾ ਚੁੱਡਾ ਇੱਕ ਵਾਰ ਲਾਗੇ ਤੋਂ।
ਹਾਂ,
ਲਓ ਜੀ, ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ 13 ਲੀਟਰ ਜਿਹੜਾ ਇਸ ਟਾਈਮ।
ਪਰ ਇੱਕ ਗੱਲ ਜੱਗੇ ਵੀਰ, ਜੇ ਇਹਦਾ ਚੋਂਦਿਆਂ ਮੇਰੀ ਮੱਝ ਲੱਤ ਵੀ ਲਾ ਜੇ, ਤਾਂ ਵੀ ਕੋਈ ਵੀਰ ਭਰਾ ਫੋਨ ਕਰਦਾ, ਮੱਝ ਮੁਫਤ ਦੇ ਦਾਂਗੇ, ਪੈਸੇ ਵੀ ਪਾ ਦਾਂਗੇ ਨਾਲੇ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੁੱਲ ਗਰੰਟੀ।
ਜਿੱਥੇ ਖਲੋ ਜਾਂਦੀ ਉੱਥੇ ਖਲੋਤੀ ਰਹਿੰਦੀ ਆ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ ਹਾਂਜੀ। ਇਹ ਮੁਫਤ ਵਾਲਾ ਹੀ ਹੈ ਜੱਗੇ ਵੀਰ।
ਅੱਛਾ ਜੀ।
ਮੁੱਲ ਕਰਾਉਣ ਨੂੰ 80 85 ਜੋ ਮਰਜ਼ੀ ਕਰਾ ਲਈਏ, ਪੂਰੇ 72,000 ਦੀ ਦਵਾਂਗੇ, ਪੂਰੇ 70 ਦੀ ਦਵਾਂਗੇ ਜੱਗੇ ਵੀਰ।
ਅੱਛਾ ਜੀ। 72 ਦੀ ਫ੍ਰੀ ਵਾਲੇ ਭਾਈ।
ਫਰੀ ਵਾਲੇ ਭਾਈ ਦੀ ਮੱਝ ਕੋਈ ਦਿੰਦਾ ਨਹੀਂ ਆ, ਵਜਨ ਹੀ 65,000 ਰੁਪਏ ਦਾ ਹੈ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ। ਲਓ ਬਾਈ, ਫ੍ਰੀ ਵਾਲਾ ਹੀ ਰੇਟ ਬਾਈ ਨੇ ਕਰਤਾ 70,000।
ਹਾਂਜੀ ਹਾਂ
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਹਾਂ, ਇਹ ਲੀਲੀ ਦੀ ਜੱਗੇ ਵੀਰ।
ਦੱਸਿਓ ਬਾਈ ਇਹਦੇ ਬਾਰੇ।
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ।
ਉਹ ਮਗਰ ਜਵਾਕ ਜੀ ਇਹਦਾ ਕੱਟਾ ਆ ਮਹੀਨੇ ਕੁ ਦਾ।
ਠੀਕ ਹੈ। ਲਓ ਜੀ, ਆਹ ਵਾਲਾ ਜਵਾਕ ਜੇ, ਮੇਲ ਕਾਫ ਆ ਗਿਆ ਇਹਦੇ ਪਿੱਛੇ।
ਆਹ ਵੇਖੋ, ਅਸਲੀ ਲੀਲੀ ਜਿਹਨੂੰ ਆਂਦੇ ਆ, ਟੱਪ ਡਾਇਆ ਕਿ ਨਾ ਪਿਓਰ ਕੁੜੇ ਵਲੈਤਨਾ ਗਾਉਂ ਨਾ ਗਾਂ ਤੇ ਉਹਨਾਂ ਪਿਛਾਂ।
ਲਓ ਬਾਈ। ਠੀਕ ਹੈ, ਠੀਕ ਹੈ। ਲਓ ਬਾਈ, ਪੰਡਾਂ ਹੀ ਪਾਈਆਂ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ।
ਤੇ ਬਾਈ ਇਹਦੇ ਕੋਲ ਕਿੰਨਾ ਦੁੱਧ ਜੇ?
ਆ ਟਾਈਮ ਕੰਡੇ ਵਾਲਾ ਜਿਹੜਾ ਜੱਗੇ ਵੀਰ ਮਿਲਣਾ ਨਾ, 14 ਤੋਂ ਪਲੱਸ ਹੋਊਗਾ, ਘੱਟ ਨਾ ਹੋਊਗਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਹਲੋ। ਲਓ ਬਾਈ, 14 ਪਲੱਸ ਜਿਹੜਾ ਦੁੱਧ ਇਸ ਟਾਈਮ ਇੱਕੋ ਤਿਆਰ ਹੈ ਤੇ ਸੂਈ ਨੂੰ ਤਕਰੀਬਨ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਲਓ ਵੀਰ ਜੀ, ਹੋ ਗਏ ਹੋ ਗਏ ਹੋ ਗਏ।
ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਪਿਓਰ ਲੀਲੀ ਵਲੈਤਨਾ ਗਾਵਾਂ ਵਾਂਗੂ ਜੱਗੇ ਵੀਰ ਵੇਖ ਕਿੰਨੀ ਬਣੀ ਆ।
ਠੀਕ ਹੈ, ਠੀਕ ਹੈ। ਇਹ ਵੀ ਬਾਈ ਨੇ ਬਾਰਡਰ ਦੇ ਕੰਢੇ ਵੀ ਲੈਂਦੀ ਆ।
ਹਾਂ, ਇਹ ਬਾਰਡਰ ਦੇ ਕੰਢੇ ਤੇ ਜੱਗੇ ਵੀਰ।
ਲਓ ਬਾਈ ਜੀ, ਕਰੋ ਚੈੱਕ, ਐਨ HF ਗਾਂ ਵਰਗਾ ਹੀ ਹਵਾਨਾ ਲਾਇਆ ਵਾ। ਤੇ ਸੂਆ ਬਾਈ ਦੂਜਾ ਸੂਈ ਏ?
ਦੂਜਾ ਦੂਜਾ ਪ੍ਰੋਪਰ ਦੂਸਰਾ ਸੂਆ ਸੂਈ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਓਨੀ ਹੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਆ।
ਹਾਂ, ਹੈਗੀ ਬੜੀ ਨਾ ਬਹੁਤ ਹੀ ਠੰਡੇ ਸੁਭਾਅ ਦੀ ਆ। ਇਹਦਾ ਕੈਮਰੇ ਕਰਕੇ ਕਰਦੀ ਆ, ਵੇਖੋ ਜੋ ਮਰਜ਼ੀ ਇਹਨੂੰ ਕਰੀ ਜਾਓ।
ਅੱਛਾ ਜੀ।
ਹਾਂ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸ਼ਾਂਤ ਸੁਭਾਅ ਵਾਲੀ ਆ ਤੇ ਕਰੋ ਚੈੱਕ, ਬਾਕੀ ਅੱਖਾਂ ਵਿੱਚ ਵੀ ਆ ਗਈ ਤੇ ਚੱਡੇ ਤੇ ਵੀ ਹੈਗੀਆਂ ਜੇ ਨਿਸ਼ਾਨੀ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ, ਇਹਦਾ ਵੀ ਗਿੱਠ ਗਿੱਠ ਤੇ ਥਣ ਲੱਗਾ ਵਾ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਜੀ, ਐਨ ਗਿੱਠ ਗਿੱਠ ਤੇ ਥਣ ਲੱਗਾ। ਤੇ ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ, ਜੇ ਤੇ ਆਪਾਂ ਮੁੱਲ ਵਾਲੇ ਪਾਸੇ ਜਾਈਏ, ਅੱਗੇ ਵੀ ਉਹ ਗੱਲ ਵੀ ਮੁੱਲ ਦੇ ਨਹੀਂ ਸਕਦੇ, ਇਹ ਪੂਰੇ ਲੱਖ ਦੀ ਦੇ ਦਈਏ।
ਹਾਂਜੀ। ਨਹੀਂ ਕਰੀ ਅੰਦਰ ਮੈਂ ਦੇਣਾ।
ਕਰਾ ਲਓ ਜੋ ਕਰਾਉਣਾ ਤੁਸੀਂ।
ਨਹੀਂ, ਦੱਸ ਦੋ ਇਹ ਵੀ ਹਾਂ ਨਾ ਜੀ।
ਹਾਂ ਹਾਂ ਨਾ ਤੇ 90 ਦੀ ਦੇ ਦੇਣੀ ਜੱਗੇ ਵੀਰ।
ਹਾਂਜੀ।
ਹੋਰ ਛੱਡ ਕੇ ਦੋ ਫਿਰ ਮੈਂ ਕਹਿੰਦਾ।
ਦੋ ਛੱਡ ਕੇ ਪੂਰਾ ਪੰਜ ਛੱਡ ਕੇ 85 ਦੀ ਦਵਾਂਗੇ ਜੱਗੇ ਵੀਰ।
ਠੀਕ ਹੈ ਜੀ।
14 ਕਿਲੋ ਦੁੱਧ, ਭਾਵੇਂ ਕੋਈ ਕੰਡਾ ਲੈ ਆਵੇ ਮੇਰੇ ਘਰ, ਦੋ ਡੰਗ ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜੇ।
ਅੱਛਾ ਜੀ।
ਚਵਾਈ ਤਿੰਨਾਂ ਮੱਝਾਂ ਦੀ ਐ, ਉਹ ਜਿਹੜਾ ਪੰਪ ਵੱਜਦਾ।
ਠੀਕ ਹੈ, ਮੋਟਰ ਹੀ ਆ।
ਹਾਂਜੀ ਹਾਂਜੀ, ਮੋਟਰੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 85,000 ਜੀ ਤੇ 14 ਪਲੱਸ ਜਿਹੜਾ ਦੁੱਧ ਇਸ ਟਾਈਮ ਵੇਖੋ ਤਿਆਰ ਆ।
ਹਾਂਜੀ ਹਾਂਜੀ, ਤਿਆਰ ਤਿਆਰ ਤਿਆਰ।
ਤੇ ਕਰੋ ਲਾਗੇ ਤੋਂ ਥਣ ਭਾਂਡਾ ਚੈੱਕ, ਬਹੁਤ ਹੀ ਜ਼ਿਆਦਾ ਐਨ ਗਿੱਠੋਂ ਬਾਹਰ ਜਾਂਦੇ ਆ ਥਣ।
ਹਾਂਜੀ ਹਾਂਜੀ।
ਚਲੋ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।